ਇੱਕ ਪਾਸੇ ਮੁੱਖ ਮੰਤਰੀ ਕਿਸਾਨਾਂ ਨੂੰ ਪਰਾਲੀ ਨਾ ਸਾੜਨ ਦਾ ਸੁਨੇਹਾ ਦੇ ਰਹੇ ਨੇ ਤੇ ਪਲਾਂਟਾਂ ਨੂੰ ਪਰਾਲੀ ਵੇਚਣ ਦੀ ਗੱਲ ਕਹਿ ਰਹੇ ਨੇ, ਪਰ ਉਹੀ ਪਲਾਂਟ ਅੱਜ ਪੰਜਾਬ ਦੇ ਲੋਕਾਂ ਦਾ ਜੀ ਦਾ ਜੰਜਾਲ ਬਣ ਗਏ। ਪਲਾਂਟਾਂ ਦੀ ਵੇਸਟੇਜ, ਪਲਾਂਟਾਂ ਦੀ ਖਾਦ ਦੇ ਰੂਪ 'ਚ ਵੇਸਟੇਜ ਲੋਕਾਂ ਲਈ ਜੀ ਦਾ ਜੰਜਾਲ ਬਣ ਰਹੀ ਹੈ। ਇਹੀ ਮਾਮਲਾ ਭਟਾਲ ਕਲਾਂ ਵਾਲੇ ਜਿਹੜਾ ਪਲਾਂਟ ਹੈ, ਵਿਬਰੋ ਦਾ ਪਲਾਂਟ ਹੈ, ਉਹਦਾ ਜਿਹੜਾ ਵੇਸਟੇਜ ਦਾ ਪਲਾਂਟ ਬਣਾਇਆ ਗਿਆ ਲਹਿਰਾ ਗਾਗਾ ਅਤੇ ਰਾਮਪੁਰਾ ਜਵਾਹਰਵਾਲਾ ਦੇ ਵਿਚਕਾਰ, ਉਹ ਪਲਾਂਟ ਅੱਜ ਲੋਕਾਂ ਦੇ ਲਈ ਸਿਰਦਰਦੀ ਬਣ ਚੁੱਕਿਆ। ਉੱਥੇ ਪਹੁੰਚੀ ਖਾਦ ਗੰਦਗੀ ਤੇ ਬਦਬੂ ਪੈਦਾ ਕਰ ਰਹੀ ਹੈ। ਇਸ ਮਾਮਲੇ ਨੂੰ ਲੈ ਕੇ ਪਿੰਡ ਵਾਸੀ ਵਾਹਵਾ ਦੁਖੀ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਮੁੱਖ ਮੰਤਰੀ ਕਿਸਾਨਾਂ ਨੂੰ ਗੁਰਬਾਣੀ ਦੀ ਸੇਧ ਦੇ ਕੇ ਇਹ ਕਹਿੰਦੇ ਨੇ ਕਿ ਤੁਸੀਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹ ਤੋਂ ਸਿੱਖਿਆ ਲਓ, ਪਰਾਲੀ ਨੂੰ ਅੱਗ ਨਾ ਲਾਓ। ਪਰ ਜਿਹੜੀ ਫੈਕਟਰੀ ਪਰਾਲੀ ਸਾਂਭਣ ਦੇ ਲਈ ਮੁੱਖ ਮੰਤਰੀ ਜਿਹਦਾ ਦੂਹਰੀ ਵਾਰ ਉਦਘਾਟਨ ਕਰ ਆਏ, ਉਹੀ ਫੈਕਟਰੀ ਪਰਾਲੀ ਦੇ ਸਾਂਭਣ ਦੇ ਨਾਲ ਨਾਲ ਲੋਕਾਂ ਲਈ ਜੀ ਦਾ ਜੰਜਾਲ ਬਣੀ ਪਈ ਹੈ ਤੇ ਮੈਨੂੰ ਲੱਗਦਾ ਕਿ ਕਿਤੇ ਵੱਧ ਪ੍ਰਦੂਸ਼ਣ ਪੈਦਾ ਕਰ ਰਹੀ ਹੈ। ਮਾਮਲਾ ਇਹ ਹੈ ਕਿ ਲਹਿਰਾ ਗਾਗਾ ਦੇ ਕੋਲੇ ਵਿਬਰੋ ਦਾ ਪਰਾਲੀ ਸਾਂਭਣ ਦਾ, ਪਰਾਲੀ ਤੋਂ ਬਾਇਓਗੈਸ ਬਣਾਉਣ ਦਾ ਪਲਾਂਟ ਹੈ। ਉਹ ਪਲਾਂਟ ਦੀ ਵੇਸਟੇਜ ਸਿੱਟੀ ਜਾਂਦੀ ਹੈ ਲਹਿਰਾ ਗਾਗਾ ਅਤੇ ਰਾਮਪੁਰਾ ਜਵਾਹਰਵਾਲਾ ਪਿੰਡ ਦੇ ਵਿਚਕਾਰ ਪੈਂਦੀ ਹੱਦ ਤੇ। ਪ੍ਰਾਈਵੇਟ ਓਨਰ ਤੋਂ ਮੇਰੇ ਖਿਆਲ ਲੀਜ਼ ਜਾਂ ਠੇਕੇ ਤੇ ਲਿਆ ਗਿਆ ਇਹ ਪਲਾਂਟ ਮਾਮਲਾ। ਉੱਥੇ ਜਿਹੜੀ ਖਾਦ ਸਿੱਟੀ ਜਾਂਦੀ ਹੈ, ਵੇਸਟੇਜ ਸਿੱਟੀ ਜਾਂਦੀ ਹੈ, ਉਹ ਜਦੋਂ ਤਾਜ਼ੀ ਰੂਪ ਚ ਆਉਂਦੀ ਹੈ ਤਾਂ ਲੋਕਾਂ ਦੇ ਲਈ, ਪਿੰਡ ਦੇ ਲਈ ਬੜੀ ਦੁੱਖ ਭਰੀ ਕਹਾਣੀ ਬਣਾ ਦਿੰਦੀ ਹੈ। ਇੱਕ ਤਾਂ ਬਦਬੂ ਆਉਂਦੀ ਹੈ ਉਹਦੀ, ਦੂਜਾ ਉਸ ਤੋਂ ਗੰਦੀਆਂ ਮੱਖੀਆਂ ਪੈਦਾ ਹੁੰਦੀਆਂ ਨੇ ਜਿਹੜੀਆਂ ਕਿ ਘਰਾਂ 'ਚ ਜਾਂਦੀਆਂ ਨੇ, ਲੋਕਾਂ ਦਾ ਜੀਣਾ ਦੁਰਭਰ ਕਰ ਦਿੱਤਾ ਹੈ, ਪਸ਼ੂਆਂ ਦਾ ਖੜਨਾ ਦੁਰਭਰ ਕਰ ਦਿੱਤਾ ਹੈ। ਇਸ ਮਾਮਲੇ 'ਚ ਪਿੰਡ ਵਾਲੇ ਕੀ ਕਹਿੰਦੇ ਆ, ਤੁਸੀਂ ਖੁਦ ਹੀ ਸੁਣ ਲਓ।
ਅਸੀਂ ਪਿੰਡ ਰਾਮਪੁਰਾ ਜਵਾਹਰ ਵਾਲਾ, ਲਹਿਰੇ ਦੀ ਇਹ ਹੱਦ ਬਣਦੀ, ਇੱਧਰ ਲਹਿਰਾ ਹੈ, ਇੱਧਰ ਜਵਾਹਰ ਵਾਲਾ ਪਿੰਡ ਹੈ। ਇੱਥੇ ਜਿਹੜੀ ਭਟਾਲ ਕਲਾਂ ਇਹ ਬਰੀਬਿਓ ਫੈਕਟਰੀ ਲੱਗੀ ਹੈ ਪਰਾਲੀ ਵਾਲੀ, ਉਹਦੀ ਜਿਹੜੀ ਵੇਸਟੇਜ ਹੈ ਉਹਨੂੰ ਇੱਥੇ ਸਟੋਰ ਕਰ ਰਹੇ ਨੇ ਸਾਡੇ ਖੇਤਾਂ ਦੇ ਵਿੱਚ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਦਰਵੀਰ ਜੀ ਦਿਖਾ ਦਿਓ ਕੈਮਰੇ ਨਾਲ। ਇੱਥੇ ਬਹੁਤ ਜ਼ਿਆਦਾ ਵੇਸਟੇਜ ਦੇ ਜਿਹੜੇ ਢੇਰ ਨੇ ਉਹ ਲੱਗੇ ਹੋਏ ਨੇ ਕਾਫੀ ਕਿੱਲਿਆਂ 'ਚ, ਤਕਰੀਬਨ ਤਕਰੀਬਨ 4-5 ਕਿੱਲਿਆਂ 'ਚ। ਤੇ ਇੱਥੇ ਸਾਰੇ ਨਗਰ ਨਿਵਾਸੀ ਖੜੇ ਨੇ। ਇਹ ਬਹੁਤ ਜ਼ਿਆਦਾ ਮੱਖੀਆਂ, ਚਿੱਟਾ ਮੱਛਰ ਬੇਹੱਦ, ਜਿਹਦੀ ਕੋਈ ਤਗਾਦ ਹੀ ਨਹੀਂ, ਇੰਨਾ ਕੁ ਜ਼ਿਆਦਾ ਇੱਥੇ ਮੱਛਰ ਤੇ ਮੱਖੀਆਂ। ਇਹ ਈਵਨ ਖੇਤਾਂ 'ਚ ਕੀ ਪਿੰਡਾਂ 'ਚ ਵੀ ਚੱਲ ਗਈਆਂ ਸਾਡੇ ਇਹ ਦੋਨਾਂ ਪਿੰਡਾਂ 'ਚ। ਪਸ਼ੂਆਂ ਨੂੰ ਧਾਰ ਕੱਢਣ ਵੇਲੇ ਵੈਸੇ ਰਾਤ ਨੂੰ ਵੀ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ ਇਸ ਚੀਜ਼ ਦੀ। ਤੇ ਅਸੀਂ ਅੱਜ ਉਰੇ ਸਾਰੇ ਨਗਰ ਨਿਵਾਸੀ ਇਕੱਠਾ ਹੋ ਕੇ ਸੋਸ਼ਲ ਮੀਡੀਆ ਰਾਹੀਂ, ਮੀਡੀਆ ਰਾਹੀਂ ਪੱਤਰਕਾਰ ਵੀਰਾਂ ਤੱਕ ਵੀ ਇਹ ਭੇਜਾਂਗੇ ਕਿ ਇਹਦੀ ਵੱਧ ਤੋਂ ਵੱਧ ਖਬਰ ਲਾ ਕੇ ਪ੍ਰਸ਼ਾਸਨ ਨੂੰ ਤੇ ਉਹਨਾਂ ਕੰਪਨੀ ਵਾਲਿਆਂ ਨੂੰ ਸੂਚਿਤ ਕਰਨਾ ਚਾਹੁੰਦੇ ਅਸੀਂ ਵੀ ਇਹਦਾ ਕੋਈ ਹੱਲ ਕੀਤਾ ਜਾਵੇ।
ਇਸ ਮੱਖੀਆਂ ਨਾਲ ਜੀ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹਨੂੰ ਉਰੋਂ ਚੁਕਾ ਕੇ ਨਾਲ ਦੀ ਨਾਲ ਖੇਤਾਂ 'ਚ ਪਾਇਆ ਜਾਵੇ। ਇਹ ਬਿਮਾਰੀ ਪੈਦਾ ਹੋਊਗੀ, ਲਵੇ ਲਵੇ ਘਰ ਵੀ ਹੈਗੇ ਉਰੇ ਸਾਡੇ, ਰਸਤਾ ਵੀ ਹੈਗਾ, ਨਜ਼ਦੀਕ ਸਾਡੇ ਪਿੰਡ ਹੈਗਾ। ਇਹਨੂੰ ਉਰੋਂ ਚੱਕ ਕੇ ਨਾਲ ਦੀ ਨਾਲ ਖੰਡਾਇਆ ਜਾਵੇ, ਇਹਨੂੰ ਸਟੋਰ ਨਾ ਕੀਤਾ ਜਾਵੇ। ਸਾਡੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ।
ਤੁਸੀਂ ਪਿੰਡ ਵਾਲਿਆਂ ਦਾ ਪੱਖ ਸੁਣ ਲਿਆ। ਇਸ ਮਾਮਲੇ 'ਚ ਜਦੋਂ ਪਲਾਂਟ ਦੇ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਸ ਮਾਮਲੇ ਤੇ ਦੌਰਾ ਕਰਕੇ ਦੇਖ ਲਿਆ। ਇਸ ਮਾਮਲੇ ਦੇ ਵਿੱਚ ਅਸੀਂ ਹੁਣ ਉੱਥੇ ਪਲਾਂਟ ਦਾ ਜਿਹੜਾ ਓਨਰ ਹੈ, ਜਿੱਥੇ ਇਹ ਸਿੱਟਿਆ ਜਾਂਦਾ ਹੈ, ਜਿਹੜਾ ਉਸ ਪਲਾਟ ਦਾ ਓਨਰ ਹੈ, ਉਹਦੇ ਨਾਲ ਗੱਲਬਾਤ ਕੀਤੀ ਹੈ, ਉੱਥੇ ਸਪਰੇਅ ਕਰਾਤੀ, ਉਹਨੂੰ ਢੱਕਣ ਦੇ ਲਈ ਪ੍ਰਬੰਧ ਕਰ ਦਿੱਤਾ ਗਿਆ। ਹੋਰ ਕੀ ਕਹਿੰਦੇ ਆ, ਤੁਸੀਂ ਖੁਦ ਸੁਣ ਲਓ। ਮਾਮਲਾ ਇਹ ਹੈ ਕਿ ਸਰ, ਜਿਹੜਾ ਤੁਹਾਡਾ ਵੇਸਟੇਜ ਪਲਾਂਟ ਹੈ ਰਾਮਪੁਰਾ ਜਵਾਹਰ ਵਾਲੇ ਤੇ ਲਹਿਰੇ ਗਾਗੇ ਦੀ ਹੱਦ ਦੇ ਵਿਚਕਾਰ, ਸਰ ਉੱਥੇ ਤੁਹਾਡੀ ਵੇਸਟੇਜ ਕਾਰਨ ਲੋਕਾਂ ਨੂੰ ਦਿੱਕਤਾਂ ਆ ਰਹੀਆਂ ਨੇ, ਖਾਸ ਕਰਕੇ ਮੱਖੀਆਂ ਬਹੁਤ ਪਰੇਸ਼ਾਨ ਕਰ ਰਹੀਆਂ ਨੇ ਪਿੰਡ ਵਾਲਿਆਂ ਨੂੰ।
नहीं, पता क्या, ये जो खाद है ना, वो तो देखो जी पराली से बनी हुई खाद है। वो क्या होता है, जो कई बार ताजी खाद है ना, उसमें थोड़ी बहुत ही मक्खियां सी आ गई थी। वो अपनी ओनर से बात हो गई है, वो हमने वहां पे मक्खियों वाला स्प्रे करा दिया और तारपलिन ढकवा दिया, साथ साथ ही बिल्कुल एक्शन ले लिया। अभी मैं ओनर से मिलके भी आया हूँ, वो भी सेटिस्फाइड है। वो एक दिन के लिए हुआ था, थोड़ी देर के लिए आई थी और साथ ही क्लोज करा दिया अपन, इमीडिएट बिल्कुल क्लोज करा दिया। अभी भी मैं ओनर से जो है ना मालिक, उनसे मिला हूँ और उनको सेटिस्फाई करा दिया है। अब स्प्रे भी करा दिया है, तारपलिन भी, सब कोई दिक्कत ही नहीं।
ਜੀ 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 ਸਰ। ਅੱਛਾ ਸਰ, ਪਿੰਡ ਵਾਲਿਆਂ ਨਾਲ ਗੱਲ ਹੋਈ ਤੁਹਾਡੀ? ਪਿੰਡ ਵਾਲੇ ਸੈਟੀਸਫਾਈਡ ਨੇ ਇਸ ਨੂੰ ਲੈ ਕੇ?
वो हाँ जी, ये जो अभी क्या है ना, पहले ओनर से बात करी है क्योंकि और जो ਪਿੰਡ वाले ओनर से टच में कर रहे थे ना, तो वो ओनर को दिखा दिया है हमने, तो वो कहता मैं ਪਿੰਡ वालों से कर लूंगा बात, बस इतना ही है, कोई ज्यादा ਦਿੱਕਤ नहीं थी जी। वो कई बार क्या होता है, थोड़ा बहुत वैसे कर दिया होगा, अदरवाइज जरा माड़ी सी मक्खियां थी, वो भी पराली की खाद है, बढ़िया खाद है जी वो तो।
ਅਧਿਕਾਰੀਆਂ ਦਾ ਜੋ ਕਹਿਣਾ ਠੀਕ ਹੈ ਆਪਣੀ ਥਾਂ ਤੇ, ਪਰ ਗੱਲ ਤਾਂ ਸਵਾਲ ਤਾਂ ਇੱਥੇ ਖੜਾ ਹੋ ਜਾਂਦਾ ਕਿ ਜਿਸ ਪ੍ਰਦੂਸ਼ਣ ਨੂੰ ਰੋਕਣ ਦੇ ਲਈ ਪਲਾਂਟ ਲਾਇਆ ਹੋਵੇ, ਉਹ ਉਦੋਂ ਵੱਧ ਪ੍ਰਦੂਸ਼ਣ ਕਰ ਰਿਹਾ ਹੋਵੇ। ਬਾਇਓਗੈਸ ਐਵੇਂ ਤਾਂ ਬਣ ਨਹੀਂ ਜਾਂਦੀ। ਹਾਲਾਂਕਿ ਇਸ ਗੱਲ ਦੇ ਲਈ ਆਪਾਂ ਸਿੱਧੇ ਰੂਪ 'ਚ ਨਹੀਂ ਕਹਿ ਸਕਦੇ ਕਿਉਂਕਿ ਉਹ ਪਰਾਲੀ ਦੀ ਬਹੁਤ ਹੌਲੀ ਹੌਲੀ ਕੰਜ਼ੰਪਸ਼ਨ ਕਰਦੇ ਆ, ਹੌਲਾ ਥੋੜ੍ਹਾ ਥੋੜ੍ਹਾ ਪ੍ਰਦੂਸ਼ਣ ਹੁੰਦਾ ਆ। ਜਦੋਂ ਪਰਾਲੀ ਨੂੰ ਅੱਗ ਲੱਗਦੀ ਹੈ ਝੋਨੇ ਤੋਂ ਦੀ ਵਾਢੀ ਤੋਂ ਬਾਅਦ, ਤਾਂ ਉਹ ਇੱਕੋ ਲਖਤ ਲੱਗਦੀ, ਜਿਸ ਕਰਕੇ ਇੱਕੋ ਸਮੇਂ ਬਹੁਤ ਜ਼ਿਆਦਾ ਪ੍ਰਦੂਸ਼ਣ ਹੁੰਦਾ ਹੈ। ਹਾਲਾਂਕਿ ਸਰਕਾਰ ਗੁਰਬਾਣੀ ਦੀ ਸੇਧ ਦੇ ਰਹੀ ਹੈ ਕਿਸਾਨਾਂ ਨੂੰ, ਬਹੁਤ ਚੰਗੀ ਗੱਲ ਹੈ, ਪਰ ਕਿਸਾਨਾਂ ਦੀ ਥਾਂ ਥਾਂ ਤੇ ਜਿਹੜਾ ਬੁੱਢੇ ਨਾਲੇ ਦੇ ਵਿੱਚ ਗੰਦਾ ਪਾਣੀ ਸਿੱਟਿਆ ਜਾਂਦਾ, ਜਿਹੜੇ ਇਹੋ ਜਿਹੇ ਪਲਾਟ ਆਪਣੀ ਵੇਸਟੇਜ ਸਹੀ ਤਰੀਕੇ ਨਾਲ ਸਾਂਭ ਨਹੀਂ ਸਕ ਰਹੇ, ਆਬਾਦੀ ਦੇ ਕੋਲ, ਪਿੰਡਾਂ ਦੇ ਕੋਲੇ ਐਸੀ ਵੇਸਟੇਜ ਸਾਂਭਣ ਦੇ ਲਈ ਪ੍ਰਬੰਧ ਕੀਤੇ ਗਏ ਨੇ, ਉਹਨਾਂ ਨੂੰ ਸਹੀ ਤਰੀਕੇ ਨਾਲ ਨਹੀਂ ਸਾਂਭ ਸਕਦੇ। ਜਿਹੜੀਆਂ ਫੈਕਟਰੀਆਂ ਮਣਾਂ ਮੂੰਹ ਧੂੰਆਂ ਪੈਦਾ ਕਰਦੀਆਂ ਨੇ ਤੇ ਜਿਹੜਾ ਗ੍ਰੀਨ ਟ੍ਰਿਬਿਊਨਲ ਦੇ ਨਿਯਮ ਤੇ ਕਾਨੂੰਨਾਂ ਨੂੰ ਨਹੀਂ ਮੰਨਦੀਆਂ, ਦਿਸ਼ਾ ਨਿਰਦੇਸ਼ਾਂ ਨੂੰ ਨਹੀਂ ਮੰਨਦੀਆਂ, ਉਹਨਾਂ ਤੇ ਕਦੋਂ ਕਾਰਵਾਈ ਹੋਏਗੀ? ਸਵਾਲ ਤਾਂ ਇਹ ਵੱਡਾ। ਤਦੇ ਹੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਵਾਲਾ ਜਿਹੜਾ ਗੁਰੂਆਂ ਦਾ ਰਾਹ ਦਸਾਇਆ, ਉਹ ਤਾਂ ਇਹਦੇ ਉੱਤੇ ਚੱਲਿਆ ਜਾ ਸਕਦਾ ਜੇਕਰ ਸਾਰਿਆਂ ਦੇ ਨਾਲ ਤਰਕਸੰਗਤ ਨਿਆਂ ਕੀਤਾ ਜਾਵੇ, ਨਾ ਕਿ ਇੱਕ ਵਰਗ ਵਿਸ਼ੇਸ਼ ਨੂੰ ਜਿਹੜਾ ਉਹ ਤੁਸੀਂ ਸੂਲੀ ਟੰਗੀ ਰੱਖੋ।